ਅੰਮ੍ਰਿਤਸਰ ਦੇ ਇਤਿਹਾਸਕ ਪੱਖ ਤੋਂ, ਉਸ ਧਾਰਮਿਕ ਨਗਰੀ ਪੱਖ ਤੋਂ, ਉਸ ਧਰਤੀ ਦੇ ਉੱਤੇ ਵੱਖ-ਵੱਖ ਧਰਮਾਂ ਦੇ ਧਾਰਮਿਕ ਸਥਾਨ ਨੇ, ਚਾਹੇ ਦੁਰਗਿਆਣਾ ਮੰਦਿਰ ਹੈ, ਚਾਹੇ ਰਾਮ ਤੀਰਥ ਹੈ ਜਾਂ ਹੋਰ ਇਤਿਹਾਸਕ ਜਲਿਆਂਵਾਲਾ ਬਾਗ ਹੈ, ਸਾਡਾ ਅਟਾਰੀ ਵਾਹਗਾ ਬਾਰਡਰ ਹੈ, ਇਸ ਤਰ੍ਹਾਂ ਅੰਮ੍ਰਿਤਸਰ ਦਾ ਆਪਣਾ ਇੱਕ ਇਤਿਹਾਸ ਹੈ, ਕਾਰੋਬਾਰੀ ਪੱਖੋਂ, ਵਪਾਰੀ ਵਰਗ ਪੱਖੋਂ ਜਾਂ ਉੱਥੋਂ ਦੇ ਖਾਣ ਪੀਣ ਪੱਖੋਂ। ਪਰ ਉਸ ਅੰਮ੍ਰਿਤਸਰ ਦੀ ਨਗਰੀ ਦੇ ਵਿੱਚ ਸਥਿਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੁਨੀਆ ਭਰ 'ਚ ਸਕੂਨ ਵੰਡਣ ਵਾਲਾ, ਦੁਨੀਆ ਭਰ 'ਚ ਸ਼ਾਂਤੀ ਵੰਡਣ ਵਾਲਾ, ਉਸ ਥਾਂ ਦੇ ਉੱਤੇ ਆਪਣੀ ਅਰਦਾਸ, ਜੋਦੜੀ, ਬੇਨਤੀ ਕਰਨ ਦੇ ਲਈ ਇਕੱਲਾ ਸਿੱਖ ਭਾਈਚਾਰਾ ਹੀ ਨਹੀਂ, ਹੋਰ ਵੱਖ-ਵੱਖ ਧਰਮਾਂ ਦੇ ਮਾਨਵਤਾ ਨੂੰ ਪਿਆਰ ਕਰਨ ਵਾਲੇ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਗੁਰੂ ਗ੍ਰੰਥ ਸਾਹਿਬ 'ਚ ਸ਼ਰਧਾ ਰੱਖਣ ਵਾਲੇ ਲੱਖਾਂ ਲੋਕ ਆਉਂਦੇ ਨੇ। ਇਸ ਅੰਮ੍ਰਿਤਸਰ ਨਗਰੀ ਦੀ ਔਰ ਉਸ ਨਗਰੀ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ, ਇਸ ਪਵਿੱਤਰ ਸਥਾਨ ਦੀ ਮਹੱਤਤਾ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਭਾਰਤ ਸਰਕਾਰ ਤੋਂ ਮੰਗ ਕੀਤੀ ਗਈ ਆ ਕਿ ਇਸ ਨੂੰ ਜੰਗ ਰਹਿਤ ਖੇਤਰ ਐਲਾਨਿਆ ਜਾਵੇ, ਨੋ ਵਾਰ ਜ਼ੋਨ। ਬਕਾਇਦਾ ਤੌਰ ਤੇ ਦੋ ਪੰਜਾਬ ਦੇ ਲੋਕ ਸਭਾ ਮੈਂਬਰਾਂ ਨੇ ਚਿੱਠੀ ਲਿਖੀ ਆ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਉਹ ਕਹਿੰਦੇ ਕਿ ਇਹ ਸਥਾਨ ਸਿੱਖ ਧਰਮ ਦੇ ਹਵਾਲੇ ਨਾਲ ਵੀ, ਮਾਨਵਤਾ ਦੇ ਹਵਾਲੇ ਨਾਲ ਵੀ ਬਹੁਤ ਮੁਕੱਦਸ ਸਥਾਨ ਹੈ। ਸੋ ਇਸ ਲਈ ਕਹਿੰਦੇ ਕਿ ਘੱਟੋ ਘੱਟ ਲੜਾਈ ਦੇ ਵਿੱਚ ਇਸ ਸਥਾਨ ਨੂੰ ਤਾਂ ਨਾ ਘੜੀਸਿਆ ਜਾਵੇ। ਇਸ ਦਾ ਜ਼ਿਕਰ ਕਿਉਂ ਆਉਂਦਾ ਹੈ? ਕਿਉਂਕਿ ਜਦੋਂ ਆ ਚਾਰ ਦਿਨ ਦੀ ਏਅਰ ਸਟ੍ਰਾਈਕ ਤੋਂ ਬਾਅਦ ਆ ਚਾਰ ਦਿਨ ਦੀ ਜੰਗ ਦਾ ਮਾਹੌਲ ਬਣਿਆ, ਉਹਦੇ ਵਿੱਚ ਪਹਿਲਾਂ ਤਾਂ ਆਇਆ ਜੀ ਕਿ ਜੀ ਇੱਥੇ ਵੀ ਬਲੈਕ ਆਊਟ ਕਰਾਇਆ ਗਿਆ। ਫਿਰ ਐਸਜੀਪੀਸੀ ਨੂੰ ਦੱਸਣਾ ਪਿਆ ਕਿ ਬਿਲਕੁਲ ਪ੍ਰਸ਼ਾਸਨ ਨੇ ਸਾਡੇ ਨਾਲ ਬਲੈਕ ਆਊਟ ਲਈ ਤਾਲਮੇਲ ਕੀਤਾ ਸੀ, ਅਸੀਂ ਬਾਹਰੀ ਬੱਤੀਆਂ ਬੰਦ ਕੀਤੀਆਂ, ਅਸੀਂ ਚਾਰ ਦੀਵਾਰੀ ਵਾਲੀਆਂ ਬੱਤੀਆਂ ਬੰਦ ਕੀਤੀਆਂ, ਪਰ ਗੁਰੂ ਘਰ ਦੇ ਅੰਦਰ ਜਾਂ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਸੀ ਉਸ ਮਰਿਆਦਾ 'ਚ ਕੋਈ ਵਿਘਨ ਨਹੀਂ ਪਿਆ। ਫਿਰ ਇੱਕ ਹੋਰ ਬਿਆਨ ਆ ਗਿਆ ਕਿ ਜੀ ਇਹ ਤਾਂ ਟਾਰਗੇਟ ਤੇ ਸੀ ਪਾਕਿਸਤਾਨ ਦੇ, ਇੱਥੇ ਲਈ ਮਿਜ਼ਾਈਲਾਂ ਦਾਗੀਆਂ ਗਈਆਂ, ਰਾਕਟ ਦਾਗੇ ਗਏ, ਅਸੀਂ ਉਸ ਨੂੰ ਹਵਾ 'ਚ ਖਾਰਜ ਕੀਤਾ। ਇਸ ਦੇ ਉੱਤੇ ਪਾਕਿਸਤਾਨ ਦਾ ਬਿਆਨ ਆ ਗਿਆ ਕਿ ਅਸੀਂ ਕਿਵੇਂ ਕਰ ਸਕਦੇ ਹਾਂ ਜੀ, ਸਾਡੇ ਤਾਂ ਆਪਣੇ ਪਾਕਿਸਤਾਨ ਦੇ ਵਿੱਚ ਕਿੰਨੇ ਗੁਰੂ ਘਰ ਨੇ, ਨਨਕਾਣਾ ਸਾਹਿਬ ਤੋਂ ਲੈ ਕੇ ਹੋਰ ਕਿੰਨੇ ਹੀ ਇਤਿਹਾਸਕ ਗੁਰੂ ਘਰ ਨੇ, ਤੇ ਇਸ ਲਈ ਅਸੀਂ ਉਹਨਾਂ ਦੀ ਸੇਵਾ ਸੰਭਾਲ ਕਰਦੇ ਹਾਂ, ਅਸੀਂ ਦਰਬਾਰ ਸਾਹਿਬ ਤੇ ਅਟੈਕ ਕਿਵੇਂ ਕਰਾਂਗੇ, ਇਹ ਝੂਠ ਹੈ ਜੀ। ਉਹ ਆਪਣਾ ਬਿਆਨ ਦੇ ਰਹੇ ਸੀ, ਇੱਧਰ ਇਹ ਕਹਿ ਰਹੇ ਸੀ ਇੱਦਾਂ ਹੋਇਆ ਕਿ ਟਾਰਗੇਟ ਕਰਕੇ ਛੱਡੀਆਂ ਗਈਆਂ। ਇਹ ਤੋਂ ਪਹਿਲਾਂ ਕਿ ਇਹ ਮਸਲਾ ਨਿਬੜਦਾ ਇੱਕ ਹੋਰ ਬਿਆਨ ਆ ਗਿਆ ਕਿ ਜੀ ਇੱਥੇ ਤਾਂ ਰੱਖਿਆ ਮਸ਼ੀਨਾਂ ਵੀ ਅਸੀਂ ਲਾਈਆਂ ਸੀ ਦਰਬਾਰ ਸਾਹਿਬ 'ਚ, ਅਸੀਂ ਇਸ ਚੁਗਿਰਦੇ ਦੇ ਅੰਦਰ ਉਹ ਹਵਾ 'ਚ ਵਾਰ ਕਰਨ ਵਾਲੀਆਂ ਉਹ ਜਿਹੜੀਆਂ ਮਤਲਬ ਕਿ ਦੂਏ ਦੀਆਂ ਮਿਜ਼ਾਈਲਾਂ, ਡਰੋਨ, ਉਹਨਾਂ ਨੂੰ ਰੋਕਣ ਵਾਲੀਆਂ ਉਹ ਉਹ ਅਸੀਂ ਰੱਖਿਆ ਜੰਤਰ ਇੱਥੇ ਫਿੱਟ ਕੀਤੇ ਸੀ।
ਫਿਰ ਇਹ ਵਿਵਾਦ ਜਦੋਂ ਵੱਡਾ ਹੋਣ ਲੱਗਾ ਕਿ ਵੀ ਕੋਈ ਮਨਜ਼ੂਰੀ ਨਹੀਂ ਲਈ, ਕਿਸੇ ਨੂੰ ਇਤਲਾਹ ਨਹੀਂ ਲੱਗੀ ਹੋਵੇ, ਸੂਈ ਤਾਂ ਹੈ ਨਹੀਂ ਕਿ ਬਨੇਰੇ ਤੇ ਰੱਖਤੀ, ਕੋਠੇ ਤੇ ਰੱਖਤੀ, ਹੈ ਨਾ, ਘੱਟੋ ਘੱਟ ਫੌਜ ਦੀ ਆਮਦ ਹੁੰਦੀ, ਉਹਨਾਂ ਦੀ ਟੀਮਾਂ ਤਾਇਨਾਤ ਹੁੰਦੀਆਂ, ਕੋਈ ਚਿੱਠੀ ਪੱਤਰ ਹੁੰਦਾ ਕੋਈ। ਉਹ ਕਹਿੰਦੇ ਸਿਰਫ ਬਲੈਕ ਆਊਟ ਤੋਂ ਬਿਨਾਂ ਪ੍ਰਸ਼ਾਸਨ ਨੇ ਸਾਡੇ ਨਾਲ ਕਿਸੇ ਤਰ੍ਹਾਂ ਤਾਲਮੇਲ ਨਹੀਂ ਕੀਤਾ। ਫਿਰ ਖੁਦ ਫੌਜ ਵੱਲੋਂ ਸਪਸ਼ਟ ਕੀਤਾ ਗਿਆ ਕਿ ਅਜਿਹਾ ਇੱਥੇ ਕੁਝ ਨਹੀਂ ਲਾਇਆ ਗਿਆ। ਪਰ ਇਹ ਸਾਰਾ ਪਹਿਲੂ ਇਸ ਗੱਲ ਦੇ ਵਿੱਚ ਕੇਂਦਰਿਤ ਹੋ ਗਿਆ ਕਿ ਇਹਦਾ ਮਤਲਬ ਕਿਤੇ ਨਾ ਕਿਤੇ ਅੰਮ੍ਰਿਤਸਰ ਖੇਤਰ ਨੂੰ ਜੇਕਰ ਟਾਰਗੇਟ ਤੇ ਰੱਖਿਆ ਜਾਂਦਾ ਤਾਂ ਉਹਦੇ ਵਿੱਚ ਇਹ ਸਥਾਨ ਵਿੱਚ ਆਉਂਦੇ ਨੇ। ਸੋ ਹੁਣ ਗੁਰਜੀਤ ਔਜਲਾ ਨੇ, ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਨੇ, ਤੇ ਇਸੇ ਤਰ੍ਹਾਂ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਰਹੇ ਸੁਖਜਿੰਦਰ ਰੰਧਾਵਾ ਨੇ ਅੰਮ੍ਰਿਤਸਰ ਖੇਤਰ ਨੂੰ ਨੋ ਵਾਰ ਜ਼ੋਨ ਐਲਾਨਣ ਦੇ ਲਈ ਚਿੱਠੀ ਲਿਖੀ ਹੈ ਕਿ ਇਸ ਨੂੰ ਜੰਗ ਰਹਿਤ ਖੇਤਰ ਐਲਾਨਿਆ ਜਾਵੇ, ਇਸ ਸਥਾਨ ਦੀ ਮਹੱਤਤਾ ਨੂੰ, ਉਸ ਪ੍ਰਤੀ ਮਾਨਵਤਾ ਦੀ ਸ਼ਰਧਾ ਨੂੰ, ਸਿੱਖ ਧਰਮ ਦੇ ਹਵਾਲੇ ਨਾਲ। ਸੋ ਇਸ ਲਈ ਮੰਨਿਆ ਜਾ ਰਿਹਾ ਕਿ ਅੰਤਰਰਾਸ਼ਟਰੀ ਪੱਧਰ ਤੇ ਹੁਣ ਇਹ ਆਵਾਜ਼ ਬਣ ਸਕਦੀ ਹੈ। ਵੱਖ-ਵੱਖ ਮੁਲਕਾਂ 'ਚ ਬੈਠੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਨੁਮਾਇੰਦੇ, ਹੋਰ ਮਾਨਵਤਾ ਨੂੰ ਪਿਆਰ ਕਰਨ ਵਾਲੀਆਂ ਧਿਰਾਂ ਇਸ ਦੇ ਉੱਤੇ ਪਹਿਲ ਕਦਮੀ ਕਰ ਸਕਦੀਆਂ। ਔਰ ਇਹ ਰੱਖਿਆ ਮੰਤਰਾਲਾ, ਭਾਰਤ ਦਾ ਵਿਦੇਸ਼ ਮੰਤਰਾਲਾ, ਗ੍ਰਹਿ ਮੰਤਰਾਲਾ ਤੇ ਪ੍ਰਧਾਨ ਮੰਤਰੀ ਆਪਸ ਦੇ ਵਿੱਚ ਜੇ ਰਾਬਤਾ ਕਰਕੇ ਬਾਕੀ ਮੁਲਕਾਂ ਨਾਲ ਇਸ ਦੇ ਉੱਤੇ ਸਥਿਤੀ ਸਪਸ਼ਟ ਕਰਕੇ ਇਸ ਨੂੰ ਨੋ ਵਾਰ ਜ਼ੋਨ ਐਲਾਨ ਦੇਣ ਤਾਂ ਇੱਕ ਸੂਝ ਭਰਿਆ, ਸਿਆਣਪ ਭਰਿਆ ਔਰ ਵੱਡਾ ਤੇ ਇੱਕ ਸਮਝ ਵਾਲਾ ਫੈਸਲਾ, ਇਤਿਹਾਸਕ ਫੈਸਲਾ ਹੋਊਗਾ। ਇਹਦੇ ਤੇ ਕੰਮ ਹੋਣਾ ਚਾਹੀਦਾ।